ਧੰਨ ਵਾਹਿਗੁਰੂ ਸਾਹਿਬ ਜੀ। ਪੂਰਾ ਥਾਟ ਬਣਾਇਆ ਪੂਰਾ, ਵੇਖੋ ਏਕ ਸਮਾਨਾ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਸਤਿਗੁਰ ਕੀ ਜਿਸਨੂੰ ਮਤ ਆਵੈ, ਸੋ ਸਤਿਗੁਰ ਮਾਹੇ ਸਮਾਨਾ। ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੇ ਹਰ ਨਾਮਾ। ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਹੀ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਉਣਾ ਕਰ ਰਹੇ ਹਾਂ। ਆਓ ਅੱਜ ਦੀ ਵਿਚਾਰ ਦਾ ਜਿਹੜਾ ਵਿਸ਼ਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਹਨ, ਪਰ ਨਾਲ ਇਹ ਵੀ ਬੇਨਤੀ ਹੈ, ਸੁਣਦਾ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਸਿਦਕ ਤੇ ਭਰੋਸਾ ਹੈ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਦੇਹਧਾਰੀ ਗੁਰੂ ਡੰਮ ਚੱਲਦੇ ਹਨ ਜਾਂ ਜਿਹੜੇ ਗੁਰੂ ਦੋਖੀ ਹਨ, ਆਮ ਕਰਕੇ ਇੱਕ ਸਵਾਲ ਖੜਾ ਕਰਦੇ ਆ, ਜਾਂ ਜਿਹੜੇ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਤੋਂ ਸੱਖਣੇ ਹਨ ਜਾਂ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਜਾਣਕਾਰੀ ਨਹੀਂ ਹੈ, ਉਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਆ ਜਾਂਦੇ। ਉਹ ਸਵਾਲ ਖੜਾ ਕਰਦੇ ਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਬੋਲਣਾ ਨਹੀਂ ਆਉਂਦਾ, ਦੇਹਧਾਰੀ ਦੀ ਜ਼ਰੂਰਤ ਹੈ। ਪਹਿਲਾਂ ਮੈਂ ਛੋਟੀਆਂ-ਛੋਟੀਆਂ ਦੋ ਕੁ ਉਦਾਹਰਨਾਂ ਉਸ ਸਵਾਲ ਦੇ ਜਵਾਬ ਦੇ ਵਿੱਚ ਦੇ ਰਿਹਾ ਹਾਂ, ਜਿਹੜੇ ਕਹਿੰਦੇ ਆ ਨਾ ਵੀ ਤੁਹਾਡਾ ਗੁਰੂ ਬੋਲਦਾ ਨਹੀਂ ਹੈ।
ਉਹਨਾਂ ਨੂੰ ਪੁੱਛੋ ਵੀ ਤੁਹਾਡਾ ਜਿਹੜਾ ਗੁਰੂ ਬਣਾਇਆ ਤੁਸੀਂ ਨਕਲੀ, ਇੱਕ ਘੰਟਾ ਬੋਲ ਸਕਦਾ ਹੈ, ਦੋ ਘੰਟੇ ਬੋਲ ਸਕਦਾ ਹੈ, ਤਿੰਨ ਘੰਟੇ ਬੋਲ ਲਏਗਾ। ਅੜਤਾਲੀ ਘੰਟੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਲਗਾਤਾਰ ਬੋਲਦੇ ਆ, ਕੋਈ ਸੁਣਨ ਵਾਲਾ ਤਾਂ ਹੋਵੇ। ਸਤਿਗੁਰੂ ਦਾ ਉਪਦੇਸ਼ ਪਰ ਐਸਾ ਨਹੀਂ ਕਿ ਕਿਸੇ ਇੱਕ ਫਿਰਕੇ ਨੂੰ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਉਪਦੇਸ਼ ਹੈ ਸਾਰਿਆਂ ਦੇ ਵਾਸਤੇ ਸਾਂਝਾ ਹੈ, ਕਿਉਂਕਿ ਸਤਿਗੁਰੂ ਦੀ ਬਾਣੀ ਜਿਹੜੀ ਆ, ਜਿਹਦੇ ਵਿੱਚ ਛੇ ਗੁਰੂਆਂ ਦੀ ਬਾਣੀ, ਪੰਦਰਾਂ ਭਗਤ, ਗਿਆਰਾਂ ਭੱਟ, ਤਿੰਨ ਗੁਰਸਿੱਖ ਆ। ਪਰ ਦੇਖੋ ਨਾ, ਗੁਰੂ ਸਾਹਿਬ ਨੇ ਕਿੱਡੀ ਵੱਡੀ ਰਹਿਮਤ ਕੀਤੀ, ਕਿੱਡੀ ਵੱਡੀ ਬਖਸ਼ਿਸ਼ ਕੀਤੀ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਹਰੇਕ ਸਵਾਲ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ, ਸਾਨੂੰ ਗੱਲ ਤਾਂ ਕਰਨੀ ਆਉਣੀ ਚਾਹੀਦੀ। ਗੁਰੂ ਸਾਹਿਬ ਜੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਸਿੱਖਾਂ ਨੂੰ ਆਖਿਆ ਸੀ ਕਿ ਜੇ ਤੁਸੀਂ ਮੇਰੇ ਨਾਲ ਗੱਲਾਂ ਕਰਨੀਆਂ ਨਾ, ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ ਤਾਂ ਮੇਰੇ ਨਾਲ ਗੱਲਾਂ ਹੋਣਗੀਆਂ। ਤੇ ਗੁਰੂ ਸਾਹਿਬ ਮਹਾਰਾਜ ਨੇ ਜਿੱਥੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਜਿਹੜੇ ਲੋਕ ਕਹਿੰਦੇ ਆ ਨਾ ਵੀ ਦੇਹਧਾਰੀ ਦੀ ਜ਼ਰੂਰਤ ਹੈ, ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਨਹੀਂ ਆ। ਹੁਣ ਇੱਕ ਉਦਾਹਰਣ ਛੋਟੀ ਜਿਹੀ ਹੈ, ਆਪਾਂ ਗੁਰੂ ਘਰ ਆਉਂਦੇ ਆ, ਪਰਿਵਾਰ ਦੇ ਵਿੱਚੋਂ ਇੱਕ ਮੈਂਬਰ, ਦੋ ਮੈਂਬਰ, ਚਾਰ ਮੈਂਬਰ, ਛੇ ਮੈਂਬਰ, ਤੇ ਜਦੋਂ ਅਸੀਂ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਖੜ੍ਹਦੇ ਹਾਂ ਤੇ ਸਾਰਿਆਂ ਦੀ ਅਰਦਾਸ ਵੱਖਰੀ ਵੱਖਰੀ ਹੁੰਦੀ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੁਕਮਨਾਮਾ ਜਾਰੀ ਕਰਦੇ ਆ ਤੇ ਸਾਰਿਆਂ ਨੂੰ ਤਸੱਲੀ ਹੋ ਜਾਂਦੀ ਵੀ ਜੋ ਮੈਂ ਅਰਦਾਸ ਕੀਤੀ ਸੀ ਉਹ ਗੁਰੂ ਸਾਹਿਬ ਮਹਾਰਾਜ ਨੇ ਮੇਰੀ ਅਰਦਾਸ ਸੁਣੀ। ਤੇ ਗੁਰੂ ਗ੍ਰੰਥ ਸਾਹਿਬ ਬੋਲਦੇ ਹਨ। ਜੇ ਆਪਾਂ ਭਾਵਨਾ ਦੇ ਨਾਲ ਸਵਾਲ ਕਰੀਏ, ਜਿੱਦਾਂ ਉਦਾਹਰਨ ਦੇ ਤੌਰ ਤੇ ਆਪਾਂ ਜਿਸ ਤਰ੍ਹਾਂ ਬੱਚਾ ਆਪਣੇ ਬਾਪ ਦੇ ਕੋਲ ਬੈਠਦਾ ਹੈ, ਇਸ ਤਰ੍ਹਾਂ ਬਾਣੀ ਪੜ੍ਹੀਏ ਤਾਂ ਗੁਰੂ ਸਾਹਿਬ ਜੀ ਜਵਾਬ ਦਿੰਦੇ ਆ, ਬੋਲਦੇ ਆ ਕਿ ਪਿਤਾ ਜੀ ਭਰੀਏ ਹੱਥ ਪੈਰ ਤਨ ਦੇ, ਆਖਣਗੇ ਬੇਟਾ ਪਾਣੀ ਧੋਤੇ ਉਤਰ ਸਕੇ। ਪਿਤਾ ਜੀ ਮੂਤ ਪਲੀਤੀ ਕੱਪੜ ਹੋਏ, ਆਖਣਗੇ ਦੇ ਸਾਬਣ ਲਈਏ ਧੋਏ। ਪਿਤਾ ਜੀ ਭਰੀਏ ਮਤ ਪਾਪਾਂ ਕੇ ਸੰਗ, ਕਹਿਣਗੇ ਬੇਟਾ ਉਹ ਧੋਪੇ ਨਾਮੇ ਕੇ ਰੰਗ। ਗੁਰੂ ਗ੍ਰੰਥ ਸਾਹਿਬ ਬੋਲਦੇ ਆ ਨਾ।
ਤੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਜਦੋਂ ਜਦੋਂ ਬੋਲੇ ਆ, ਜਿਹੜਾ ਕੱਲ੍ਹ ਦਾ ਦਿਨ ਹੈ, ਜਿਸ ਵੇਲੇ ਸਤਿਗੁਰੂ ਮਹਾਰਾਜ ਜੀ ਨੇ ਦਰਬਾਰ ਸਾਹਿਬ ਪਹਿਲਾ ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ ਸੀ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ। ਅੱਗੇ ਪੁਰਾਤਨ ਸਮਿਆਂ ਵਿੱਚ ਹੁਕਮਨਾਮਾ, ਆਪਾਂ ਹੁਕਮਨਾਮਾ ਸਾਹਿਬ ਕਹਿੰਦੇ ਹਾਂ, ਪੁਰਾਣੇ ਸਮਿਆਂ ਵਿੱਚ ਆਵਾਜ਼ਾਂ ਲੈਣਾ ਕਹਿੰਦੇ ਸੀ, ਵਾਕ ਲੈਣਾ ਕਹਿੰਦੇ ਸੀ, ਸਤਿਕਾਰ ਦੇ ਸ਼ਬਦ ਆ। ਤੇ ਗੁਰੂ ਸਾਹਿਬ ਨੇ ਜੋ ਕਿਹਾ ਉਹ ਇਤਿਹਾਸ ਵਿੱਚ ਲਿਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ, ਅਦਬ ਸਮਾਨ ਗ੍ਰੰਥ ਸਭ ਖੋਲਾ, ਲੇਹ ਆਵਾਜ਼ ਬੁੱਢਾ ਤਬ ਬੋਲਾ। ਕੀ ਬੋਲੀ? ਸੂਈ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ। ਇਹ ਪਹਿਲਾ ਹੁਕਮਨਾਮਾ ਗੁਰੂ ਸਾਹਿਬ ਜੀ ਨੇ ਪਹਿਲੇ ਪ੍ਰਕਾਸ਼ ਦੇ ਉੱਪਰ ਬਖਸ਼ਿਸ਼ ਕੀਤਾ। ਦੂਸਰਾ ਹੁਕਮਨਾਮਾ, ਕਿਉਂਕਿ ਤਿੰਨ ਦਿਨ ਮਨਾਏ ਜਾਂਦੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ, ਪਹਿਲਾ ਪ੍ਰਕਾਸ਼, ਦੂਸਰਾ ਸੰਪੂਰਨਤਾ ਦਿਵਸ, ਤੀਸਰਾ ਹੈ ਗੁਰਤਾ ਗੱਦੀ ਜੋ ਸਤਿਗੁਰੂ ਜੀ ਨੇ ਹਜੂਰ ਸਾਹਿਬ ਨੰਦੇੜ ਦਿੱਤੀ। ਗੁਰੂ ਸਾਹਿਬ ਜੀ ਨੇ ਜਿਸ ਵੇਲੇ ਬਾਣੀ ਲਿਖਾਈ ਨਾ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕੀਤੀ ਤੇ ਸੰਪੂਰਨਤਾ ਕੀਤੀ, ਤੇ ਉੱਥੇ ਜਿਸ ਵੇਲੇ ਸਤਿਗੁਰੂ ਮਹਾਰਾਜ ਜੀ ਦਮਦਮਾ ਸਾਹਿਬ ਤੋਂ ਨੰਦੇੜ ਸਾਹਿਬ ਚੱਲਣ ਲੱਗੇ ਆ, ਉਸ ਵੇਲੇ ਗੁਰੂ ਸਾਹਿਬ ਮਹਾਰਾਜ ਨੇ ਅਰਦਾਸ ਕੀਤੀ, ਹੁਕਮਨਾਮਾ ਲਿਆ। ਉੱਥੇ ਇਤਿਹਾਸ ਲਿਖਦਾ ਕਿ ਹੁਕਮਨਾਮਾ ਆਇਆ ਸੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੋਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਕਿਉਂਕਿ ਸਮੇਂ-ਸਮੇਂ ਗੁਰੂ ਸਾਹਿਬ ਜੀ ਪ੍ਰੇਰਨਾ ਕਰਦੇ ਰਹੇ। ਮੈਂ ਪੂਰੇ ਇਤਿਹਾਸ ਦੇ ਵਿੱਚੋਂ ਆਪ ਜੀ ਦੇ ਨਾਲ ਸਾਂਝ ਪਾ ਰਿਹਾ। ਫਿਰ ਗੁਰੂ ਸਾਹਿਬ ਜੀ ਮਹਾਰਾਜ ਨੰਦੇੜ ਸਾਹਿਬ ਦੀ ਧਰਤੀ ਤੇ ਆਏ। ਇੱਕ ਦਿਨ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਦਰਬਾਰ ਸਜਾਇਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਅੱਜ ਗੁਰੂ ਸਾਹਿਬ ਨੇ ਸੰਗਤ ਨੂੰ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਤੁਸੀਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੈ। ਉਹ ਸੰਗਤ ਦੇ ਵਿੱਚ ਇੱਕਦਮ ਇਦਾਂ ਦੀ ਗੱਲ ਕੀਤੀ ਵੀ ਗੁਰੂ ਸਾਹਿਬ ਮਹਾਰਾਜ ਆਪ ਜੀ ਵੀ ਆਪ ਜੀ ਦੇ ਦਰਸ਼ਨ ਕਰਨੇ ਹੋਣ, ਆਪ ਜੀ ਨਾਲ ਗੱਲਾਂ ਕਰਨੀਆਂ ਹੋਣ। ਗੁਰੂ ਸਾਹਿਬ ਕਹਿੰਦੇ ਦਰਸ਼ਨ ਕਰਨੇ ਹੋਣ ਪੰਜ ਪਿਆਰਿਆਂ ਦੇ ਦਰਸ਼ਨ ਕਰਿਓ। ਸਿੱਖ ਖੜਾ ਹੋਇਆ, ਕਹਿੰਦੇ ਜੀ ਪੰਜ ਨਾ ਹੋਣ, ਕਹਿੰਦੇ ਚਾਰ, ਤਿੰਨ, ਦੋ, ਤੇ ਇੱਕ ਕਹਿੰਦਾ ਜੀ ਸਤਿਗੁਰੂ ਇੱਕ ਵੀ ਨਾ ਮਿਲੇ। ਤੇ ਗੁਰੂ ਸਾਹਿਬ ਕਹਿੰਦੇ ਫਿਰ ਅੰਮ੍ਰਿਤ ਵੇਲੇ ਉੱਠੇਗਾ ਨਾ, ਜਦੋਂ ਇਸ਼ਨਾਨ ਕਰੇਗਾ, ਨਿਤਨੇਮ ਕਰੇਗਾ ਤੇ ਸ਼ੀਸ਼ੇ ਦੇ ਸਾਹਮਣੇ ਖੜਾ ਹੋ ਜਾਈਂ, ਤੇ ਫਿਰ ਕੌਣ ਦੇਖੇਗਾ? ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਤੇ ਫਿਰ ਗੁਰੂ ਸਾਹਿਬ ਜੀ ਤੁਹਾਡੇ ਨਾਲ ਗੱਲਾਂ ਕਰਨੀਆਂ ਹੋਣ ਤੇ ਕਹਿੰਦੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਓ। ਸਾਧ ਸੰਗਤ ਜੀ, ਇਹ ਵੀ ਇਤਿਹਾਸ ਦੇ ਬਚਨ ਆ। ਕਹਿੰਦੇ ਮੇਰੀ ਜਗ੍ਹਾ ਗ੍ਰੰਥ ਸਾਹਿਬ ਕੋ ਜਾਣਨਾ, ਮੇਰੀ ਜਗ੍ਹਾ ਗ੍ਰੰਥ ਸਾਹਿਬ ਕੋ ਜਾਣਨਾ, ਜੋ ਸਿੱਖ ਜਾਣੇਗਾ ਤਿਸ ਕੀ ਘਾਲ ਥਾਂ ਪਏਗੀ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸਭ ਕੁਝ ਮੰਨੇਗਾ, ਜੋ ਸਿੱਖ ਜਾਣੇਗਾ ਤਿਸ ਕੀ ਘਾਲ ਥਾਂ ਪਏਗੀ। ਤੇ ਗੁਰੂ ਸਾਹਿਬ ਮਹਾਰਾਜ ਨੇ ਫਿਰ ਇੱਕ ਸ਼ੰਕਾ ਕੱਢਿਆ, ਕਹਿੰਦੇ ਆਪਾਂ ਦੇਖੋ ਤੁਸੀਂ ਗੁਰੂ ਮੰਨਣਾ ਵੀ ਤੁਸੀਂ ਹੁਣ ਤੁਹਾਡੇ ਮਨ ਵਿੱਚ ਵੀ ਆ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਤਾਂ ਬੋਲਦਾ ਨਹੀਂ, ਵੀ ਸਾਨੂੰ ਤਾਂ ਦੇਹਧਾਰੀ ਚਾਹੀਦਾ ਨਾ ਗੁਰੂ। ਗੁਰੂ ਸਾਹਿਬ ਕਹਿੰਦੇ ਆਓ ਆਪਾਂ ਗੁਰੂ ਸਾਹਿਬ ਦਾ ਹੁਕਮ ਲੈਂਦੇ ਹਾਂ। ਇਤਿਹਾਸ ਕਰ ਖਾਸ ਕਰਕੇ ਪ੍ਰਿੰਸੀਪਲ ਸਤਵੀਰ ਸਿੰਘ ਨੇ ਸਾਰੀਆਂ ਇਤਿਹਾਸਕ ਜਿਹੜੀਆਂ ਚੀਜ਼ਾਂ ਨੂੰ ਇਕੱਠਾ ਕੀਤਾ। ਕਹਿੰਦੇ ਉੱਥੇ ਹੁਕਮਨਾਮੇ ਦੀ ਜਿਹੜੀ ਪਹਿਲੀ ਲਾਈਨ ਸੀ, ਖੁੱਲਿਆ ਕਰਮ ਕਿਰਪਾ ਭਈ ਠਾਕੁਰ ਕੀਰਤਨ ਹਰ ਹਰ ਗਾਈ। ਗੁਰੂ ਸਾਹਿਬ ਕਹਿੰਦੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਸਿੱਖੋ ਮੈਂ ਤੁਹਾਡੇ ਤੋਂ ਦੂਰ ਨਹੀਂ ਆ ਤੇ ਨਾ ਗੁਰੂ ਗ੍ਰੰਥ ਸਾਹਿਬ ਤੁਹਾਡੇ ਤੋਂ ਦੂਰ ਰਹੇਗਾ। ਗੁਰੂ ਤੁਹਾਡਾ ਅੰਗ ਸੰਗ ਰਹੇਗਾ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਇਹ ਪਹਿਲੀ ਪੰਕਤੀ ਸੀ, ਖੁੱਲਿਆ ਕਰਮ ਕਿਰਪਾ ਪਈ ਠਾਕੁਰ ਕੀਰਤਨ ਹਰ ਹਰ ਗਾਈ। ਉਸੇ ਦੇ ਵਿੱਚ ਪੰਕਤੀ ਆਈ ਜਿਹਦੇ ਵਿੱਚ ਸਾਰੇ ਸਿੱਖਾਂ ਦੀ ਤਸੱਲੀ ਹੋ ਗਈ ਕਿ ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਇਓ ਦਰਾਈ। ਉਹ ਹਮੇਸ਼ਾ ਹੀ ਹਾਜ਼ਰ ਨਾਜ਼ਰ ਹੈ, ਗੁਰੂ ਕਿਤੇ ਦੂਰ ਨਹੀਂ ਹੈ। ਇਹ ਸਾਡੀ ਸੋਚ ਹੈ ਕਿ ਸਤਿਗੁਰੂ ਸੁਣਦਾ ਨਹੀਂ ਹੈ, ਸਤਿਗੁਰੂ ਵੇਖਦਾ ਨਹੀਂ ਹੈ। ਕਈਆਂ ਦੇ ਮਨ 'ਚ ਹੋਏਗਾ ਵੀ ਗੁਰੂ ਗ੍ਰੰਥ ਸਾਹਿਬ ਕਿਹੜਾ ਸੁਣਦਾ ਹੈ, ਗੁਰੂ ਗ੍ਰੰਥ ਸਾਹਿਬ ਕਿਹੜਾ ਦੇਖਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ, ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਪਰ ਉਹ ਸ਼ਬਦ ਰੂਪ ਦੇ ਵਿੱਚ ਹੈ, ਕਿਤੇ ਦੂਰ ਨਹੀਂ ਹੈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨਾ ਭਈ ਦੁਰਾਈ। ਹੁਣ ਕਿੱਦਾਂ ਸਿੱਖ ਕੌਮ ਦੀ ਅਗਵਾਈ ਕੀਤੀ ਹੈ? ਜਿੱਦਾਂ ਆਪਾਂ ਵੀ ਅੱਜ ਵੀ ਕਦੇ ਆਪਾਂ ਤੁਸੀਂ ਸਾਰੇ ਭਾਗਾਂ ਵਾਲੇ ਹੋ, ਬਾਣੀ ਪੜ੍ਹਨ ਵਾਲੇ ਬੈਠੇ ਹੋ, ਕਦੇ ਵੀ ਕੋਈ ਮੁਸ਼ਕਲ ਬਣਦੀ ਹੈ ਨਾ ਸਾਡੇ ਜੀਵਨ ਦੇ ਵਿੱਚ, ਆਪਾਂ ਅਰਦਾਸ ਕਰਦੇ ਹਾਂ, ਫਿਰ ਗੁਰੂ ਸਾਹਿਬ ਜੀ ਦਾ ਹੁਕਮ ਲੈਂਦੇ ਹਾਂ, ਸਾਨੂੰ ਤਸੱਲੀ ਹੋ ਜਾਂਦੀ ਵੀ ਗੁਰੂ ਸਾਹਿਬ ਕਹਿੰਦੇ ਫਿਕਰ ਨਾ ਕਰ। ਜੇ ਮੈਂ ਉਹ ਜਿੱਦਾਂ ਬੇਨਤੀ ਕਰ ਰਿਹਾ ਨਾ, ਹੁਣ ਗੁਰੂ ਗ੍ਰੰਥ ਸਾਹਿਬ ਤਾਂ ਬੋਲਦੇ ਆ ਤੇ ਸਾਡੇ ਕੋਲ ਸਿਦਕ ਤੇ ਭਰੋਸਾ ਹੋਣਾ ਚਾਹੀਦਾ, ਸਾਡੇ ਕੋਲ ਸਿਦਕ ਤੇ ਭਰੋਸਾ ਹੋਣਾ ਚਾਹੀਦਾ, ਫਿਰ ਸਾਨੂੰ ਸਭ ਕੁਝ ਪਤਾ ਲੱਗ ਜਾਊ। ਹੁਣ ਇਤਿਹਾਸਕ ਵਿਚਾਰਾਂ ਜਿਹੜੀਆਂ ਇਤਿਹਾਸਕ ਦੇ ਵਿੱਚ ਸਾਨੂੰ ਮਿਲਦੀਆਂ, ਕਿੱਦਾਂ ਕਿੱਦਾਂ ਸਿੱਖਾਂ ਨੇ ਅਗਵਾਈ ਲਈ ਗੁਰੂ ਗ੍ਰੰਥ ਸਾਹਿਬ ਤੋਂ, ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਹੁਕਮ ਜੋ ਦਿੱਤੇ ਉਹ ਅਟਲ ਸਨ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਦਸ ਅਪ੍ਰੈਲ ਸਤਾਰਾਂ ਸੌ ਤਰੇਹਠ ਦੇ ਵਿੱਚ ਮਿਸਲਾਂ ਦਾ ਜਦੋਂ ਰਾਜ ਸੀ, ਮਿਸਲਾਂ ਸੀ ਸਾਡੀਆਂ ਸਿੱਖ ਮਿਸਲਾਂ, ਹਰੀ ਸਿੰਘ ਭੰਗੀ, ਜੱਸਾ ਸਿੰਘ ਆਹਲੂਵਾਲੀਆ, ਅਕਾਲ ਤਖਤ ਸਾਹਿਬ ਦਾ ਨਾਮ ਸੀ ਅਕਾਲ ਬੁੰਗਾ। ਉੱਥੇ ਸਿੱਖਾਂ ਦੀ ਇਕੱਤਰਤਾ ਸੀ, ਇਕੱਠੇ ਸਨ ਸਿੱਖ ਬੈਠੇ ਸਨ। ਇੱਕ ਬ੍ਰਾਹਮਣ ਆ ਕੇ ਫਰਿਆਦ ਕਰਦਾ ਕਿ ਮੇਰੀ ਬੱਚੀ ਨੂੰ ਉਸਮਾਨ ਖਾਂ ਉਠਾ ਕੇ ਲੈ ਗਿਆ। ਕਸੂਰ ਦਾ ਜਿਹੜਾ ਰਾਜਾ ਸੀ, ਬਾਦਸ਼ਾਹ ਸੀ, ਉਠਾ ਕੇ ਲੈ ਗਿਆ ਉਸਮਾਨ ਖਾਂ। ਤੇ ਮੈਂ ਫਰਿਆਦ ਲੈ ਕੇ ਆਇਆ ਵੀ ਤੁਸੀਂ ਮੇਰੀ ਬੱਚੀ ਨੂੰ ਛੁਡਾ ਕੇ ਲਿਆਓ। ਹੁਣ ਵਿਚਾਰ ਤਾਂ ਹੁੰਦੀ ਹੈ ਨਾ ਵੀ ਅਸੀਂ ਬਹੁਤ ਸਵਾਏ ਆ, ਬਹੁਤ ਘੱਟ ਆ, ਤੇ ਉਸਮਾਨ ਖਾਂ ਦੇ ਕੋਲ ਕੀ ਹੈ, ਬਾਰਾਂ ਕਿਲੇ ਸਨ, ਬਾਰਾਂ ਕਿਲੇ, ਹਜ਼ਾਰਾਂ ਦੀ ਫੌਜ ਹੈ। ਹੁਣ ਜਦੋਂ ਪੰਜ ਪਿਆਰਿਆਂ ਨੇ ਸਲਾਹ ਕੀਤੀ ਵੀ ਕਰਨਾ ਕੀ ਹੈ, ਕਹਿੰਦੇ ਵੀ ਆਪਾਂ ਕਰਨਾ ਕੀ, ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ। ਉਹਨਾਂ ਨੇ ਕੀਤੀ ਅਰਦਾਸ ਗੁਰੂ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਹੁਕਮ ਬਖਸ਼ਿਆ, ਹਰ ਕਾ ਨਾਮ ਧਿਆਏ ਹੋ ਹਰਿਆ ਭਾਈ। ਉਹਦੇ ਵਿੱਚ ਪੰਕਤੀ ਆਉਂਦੀ ਹੈ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਤੇ ਇੱਕ ਸਿੱਖ ਨੇ ਅਰਥ ਕੀਤੇ ਖੜਾ ਹੋ ਕੇ ਕਹਿਣ ਲੱਗਾ ਵੀ ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਤਾਂ ਪੰਜਾਂ ਨੂੰ ਕਾਬੂ ਕਰ ਲੈਂਦੇ ਹੋ ਅੰਦਰੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਕੀ ਹੈ? ਇਹ ਦੁਸ਼ਮਣ ਕਾਹਦੇ ਹੋਏ ਤੁਹਾਡੇ, ਇਹਨਾਂ ਨੂੰ ਤੁਸੀਂ ਵੈਸੇ ਕਰ ਲਓਗੇ ਕਾਬੂ। ਕਹਿੰਦੇ ਚਲੋ ਤਿਆਰੀ ਕਰ ਲਈ। ਬੜੀ ਘੱਟ ਗਿਣਤੀ ਦੇ ਵਿੱਚ ਸਿੱਖ ਸਨ। ਕਿੱਥੇ ਚੱਲੇ ਆ? ਕਸੂਰ ਜਿੱਤਣ ਚੱਲੇ ਆ। ਬਾਰਾਂ ਕਿਲੇ ਆ, ਹਜ਼ਾਰਾਂ ਦੀ ਫੌਜ ਹੈ ਉਸਮਾਨ ਖਾਨ ਦੀ। ਕਿਸੇ ਨੇ ਆਵਾਜ਼ ਦਿੱਤੀ, ਉਹ ਕਹਿਣ ਲੱਗੇ ਭਾਈ ਕਿੱਥੇ ਚੱਲੇ ਹੋ? ਕਹਿਣ ਲੱਗੇ ਉਸਮਾਨ ਖਾਨ ਨੂੰ ਸਜ਼ਾ ਦੇਣ ਚੱਲੇ ਆ, ਆ ਬ੍ਰਾਹਮਣ ਆਇਆ ਨਾ, ਇਹਦੀ ਬੱਚੀ ਵਾਪਸ ਲੈ ਕੇ ਲੈ ਕੇ ਲੈ ਕੇ ਆਵਾਂਗੇ। ਉਹ ਕਹਿਣ ਲੱਗੇ ਤੁਸੀਂ ਕਮਲੇ ਤਾਂ ਨਹੀਂ ਹੋ ਗਏ ਵੀ ਉਹ ਕਿੰਨੀਆਂ ਹਜ਼ਾਰਾਂ ਦੀਆਂ ਫੌਜਾਂ, ਬਾਰਾਂ ਉਹਦੇ ਕਿਲੇ ਆ। ਉਹ ਕਹਿਣ ਲੱਗੇ ਹੁਣ ਕਰ ਲਈ ਅਸੀਂ ਅਰਦਾਸ। ਗੁਰੂ ਗ੍ਰੰਥ ਸਾਹਿਬ ਜੀ ਨੇ ਹੁਕਮ ਦੇ ਦਿੱਤਾ, ਇਤਿਹਾਸ ਵਿੱਚ ਲਿਖਿਆ ਦਈ ਗੁਰੂ ਗ੍ਰੰਥ ਆਵਾਜ਼ਾ, ਗੁਰੂ ਗ੍ਰੰਥ ਸਾਹਿਬ ਨੇ ਆਵਾਜ਼ ਦੇ ਦਿੱਤੀ, ਭਾਵ ਹੁਕਮ ਕਰ ਦਿੱਤਾ ਹੈ। ਦਈ ਗੁਰੂ ਗ੍ਰੰਥ ਆਵਾਜ਼ ਸੋਈ ਕਰੇਗੇ ਹਮਰੇ ਕਾਜ, ਤੇ ਉਹਨੇ ਸਾਡੇ ਕਾਰਜ ਵੀ ਉਹਨੇ ਸਵਾਰਨੇ। ਤੇ ਉਹਨੇ ਆਖਿਆ ਭਾਈ ਤੁਹਾਡੀ ਮਰਜ਼ੀ ਹੈ। ਉਹ ਕਹਿਣ ਲੱਗਾ ਵੀ ਸਾਡੇ ਗੁਰੂ ਨੇ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਕਹਿਤਾ ਉਹ ਝੂਠ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਨੇ ਜੋ ਕਹਿਤਾ ਉਹ ਝੂਠ ਨਹੀਂ। ਅਸੀਂ ਕਈ ਤਾਂ ਲੱਭ ਲੱਭ ਕੇ ਕਰਦੇ ਨਾ ਹੁਕਮਨਾਮਾ ਵੀ ਆਹ ਬੜਾ ਸੋਹਣਾ ਲੱਗਦਾ ਜਾਂ ਔਖੀ ਘੜੀ ਨਾ ਦੇਖਣ ਦੇ, ਜੋ ਮੰਗੇ ਠਾਕੁਰ ਆਪਣੇ ਤੇ। ਨਹੀਂ ਭਾਈ, ਜੋ ਗੁਰੂ ਨੇ ਹੁਕਮ ਦਿੱਤਾ ਹੈ ਅਸੀਂ ਉਹ ਇਹੀ ਅਰਦਾਸ ਕਰਦੇ ਨਾ ਸਾਰੇ ਦਿਨ ਵਾਸਤੇ ਸਤਿਗੁਰੂ ਜੀ ਸਾਡੇ ਵਾਸਤੇ ਕੀ ਹੁਕਮ ਹੈ। ਆ ਬਾਹਰ ਕਿਉਂ ਬੋਰਡ ਲੱਗੇ ਰਹਿੰਦੇ ਹਰੇਕ ਗੁਰਦੁਆਰੇ ਦੇ ਬਾਹਰ ਵੀ ਅੱਜ ਗੁਰੂ ਸਾਹਿਬ ਨੇ ਇਹ ਮੁੱਖ ਵਾਕ ਦਿੱਤਾ ਹੈ, ਇਹ ਅੱਜ ਦਾ ਹੁਕਮ ਹੈ, ਇਹਦੇ ਮੁਤਾਬਕ ਚੱਲਣਾ ਹੈ। ਉਹਦੇ ਨਾਲ ਆਪਣਾ ਜੀਵਨ ਦਾ ਸੁਧਾਰ ਵੀ ਹੋ ਜਾਂਦਾ। ਕਹਿਣ ਲੱਗੇ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਕਹਿ ਦਿੱਤਾ ਉਹ ਝੂਠ ਨਹੀਂ ਹੈ, ਅਸੀਂ ਜਿੱਤ ਕੇ ਆਵਾਂਗੇ, ਦੁਨੀਆ ਦੇਖੇਗੀ। ਜਿੱਤ ਕੇ ਆਏ, ਜਿੱਤ ਕੇ ਆਏ, ਉਸਮਾਨ ਖਾਨ ਨੂੰ ਸਜ਼ਾ ਦਿੱਤੀ, ਬ੍ਰਾਹਮਣ ਦੀ ਬੱਚੀ ਵਾਪਸ ਕਰਾਈ। ਫਿਰ ਇੱਕ ਸਮਾਂ ਆਇਆ ਸਾਧ ਸੰਗਤ ਜੀ, ਅਬ ਇਸੇ ਸਦੀ ਦੀ ਗੱਲ ਹੈ, ਦਿਨ ਸੀ ਬਾਰਾਂ ਅਕਤੂਬਰ ਉੱਨੀ ਸੌ ਵੀਹ ਦਾ, ਸਿੱਖੀ ਦਾ ਪ੍ਰਚਾਰ ਹੋ ਰਿਹਾ ਸੀ ਤੇ ਸਿੱਖੀ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਜਿਨ੍ਹਾਂ ਨੂੰ ਲੋਕ ਕਹਿੰਦੇ ਸੀ, ਮੈਂ ਨਹੀਂ ਕਹਿ ਸਕਦਾ, ਨਾ ਕੋਈ ਸੱਚਾ ਸਿੱਖ ਕਹਿ ਸਕਦਾ ਜੋ ਗੁਰਬਾਣੀ ਪੜ੍ਹਦਾ ਵੀ ਉਹ ਨੀਵੀਂ ਜਾਤ ਦੇ ਸਨ ਜਾਂ ਸ਼ੂਦਰ ਸਨ, ਕਿਉਂਕਿ ਸਾਡਾ ਗੁਰੂ ਨਹੀਂ ਕਹਿੰਦਾ ਕਿਸੇ ਨੂੰ ਨੀਵੀਂ ਜਾਤ, ਸਾਡੀ ਕੀ ਮਜਾਲ ਹੈ। ਪਰ ਜਿਹੜੇ ਪੁਜਾਰੀ ਸਨ, ਜਿਹੜੇ ਕਾਬਜ ਸਨ ਦਰਬਾਰ ਸਾਹਿਬ ਦੇ ਉੱਪਰ, ਅੰਗਰੇਜ਼ਾਂ ਦੇ ਹੱਥ ਠੋਕੇ ਸਨ। ਹੋਇਆ ਕਿ ਜਦੋਂ ਅੰਮ੍ਰਿਤ ਛਕਿਆ ਉਹਨਾਂ ਨੇ, ਅੰਮ੍ਰਿਤ ਛਕ ਕੇ ਉਹਨਾਂ ਨੇ ਕਿਹਾ ਵੀ ਆਪਾਂ ਕੜਾਹ ਪ੍ਰਸ਼ਾਦ ਕਰਾ ਕੇ ਦਰਬਾਰ ਸਾਹਿਬ ਅਰਦਾਸ ਕਰਾਉਣੀ ਹੈ। ਦਰਬਾਰ ਸਾਹਿਬ ਹਰੇਕ ਦੀ ਅਰਦਾਸ ਹੁੰਦੀ ਸੀ, ਅੱਜ ਵੀ ਹੁੰਦੀ ਹੈ, ਭਾਵੇਂ ਨਾਮ ਨਹੀਂ ਲਿਆ ਜਾਂਦਾ, ਅਰਦਾਸ ਸਾਰਿਆਂ ਦੀ ਹੁੰਦੀ ਜਿਹਨੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦੇ। ਔਰ ਦਰਬਾਰ ਸਾਹਿਬ ਦੇ ਵਿੱਚ ਕਥਾ ਪਹਿਲਾਂ ਹੁੰਦੀ ਸੀ। ਹੁਣ ਠੀਕ ਆ ਵੀ ਜਗ੍ਹਾ ਦੀ ਕਮੀ ਕਰਕੇ ਵੀ ਇੰਨੀ ਸੰਗਤ ਨਹੀਂ ਬੈਠ ਸਕਦੀ, ਸਮਾਂ ਦੇ ਨਾਲ ਮੰਜੀ ਸਾਹਿਬ ਦੇ ਉੱਪਰ ਕਥਾ ਦਾ ਪ੍ਰਭਾਵ ਚੱਲਦਾ ਹੈ। ਜਦੋਂ ਨਾ ਸਾਧ ਸੰਗਤ ਜੀ ਉਹ ਜਿਹੜੇ ਗੁਰੂ ਕੇ ਪ੍ਰੇਮੀ ਬਣੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ, ਤੇ ਉੱਥੇ ਤਾਬਿਆ ਬੈਠਾ ਸੀ ਗ੍ਰੰਥੀ ਜਿਹੜਾ ਪੁਜਾਰੀ ਸੀ ਗੁਰਬਚਨ ਸਿੰਘ, ਉਹ ਖੜਾ ਹੋ ਗਿਆ ਤੇ ਕਹਿਣ ਲੱਗਾ ਵੀ ਤੁਹਾਡੀ ਅਰਦਾਸ ਨਹੀਂ ਹੋ ਸਕਦੀ, ਤੁਸੀਂ ਨੀਵੀਂ ਜਾਤ ਦੇ ਹੋ, ਤੁਸੀਂ ਸ਼ੂਦਰ ਹੋ। ਹੁਣ ਉਹਦੇ ਵਿੱਚੋਂ ਜਿਹੜੇ ਸਿੱਖ ਨਾਲ ਸਨ ਉਹਨਾਂ ਨੇ ਕਿਹਾ ਭਾਈ ਕਿਉਂ ਵਿਤਕਰਾ ਕਰਦੇ ਹੋ, ਗੁਰੂ ਸਾਹਿਬ ਨੇ ਵਿਤਕਰੇ ਖਤਮ ਕਰ ਦਿੱਤੇ। ਇਹ ਘਰ ਬਣਾਇਆ ਨਾ ਗੁਰੂ ਸਾਹਿਬ ਨੇ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਾਰ ਵਰਨਾ ਕੋ ਸਾਂਝਾ, ਚਾਰ ਦਰਵਾਜ਼ੇ ਰੱਖੇ ਆ, ਕੋਈ ਵੀ ਆ ਸਕਦਾ ਹੈ। ਤੇ ਤੁਸੀਂ ਕਿੱਦਾਂ ਕਹਿੰਦੇ ਹੋ ਵੀ ਅਰਦਾਸ ਨਹੀਂ ਹੋ ਸਕਦੀ? ਚਲੋ ਠੀਕ ਹੈ, ਇਹ ਫੈਸਲਾ ਤੁਸੀਂ ਨਹੀਂ ਕਰੋਗੇ, ਗੁਰੂ ਗ੍ਰੰਥ ਸਾਹਿਬ ਜੀ ਕਰਨਗੇ। ਗੁਰੂ ਗ੍ਰੰਥ ਸਾਹਿਬ ਜੀ ਬੋਲਦੇ ਆ। ਕਹਿੰਦਾ ਠੀਕ ਹੈ। ਉਹਨੇ ਅਰਦਾਸ ਕੀਤੀ। ਅਰਦਾਸ ਤੋਂ ਬਾਅਦ ਹੁਕਮਨਾਮਾ ਲਿਆ। ਹੁਕਮਨਾਮੇ ਦੀ ਪਹਿਲੀ ਪੰਕਤੀ ਸੀ, ਨਿਗੁਣਿਆਂ ਨੂੰ ਆਪੇ ਬਖਸ਼ ਲੈ ਭਾਈ, ਸਤਿਗੁਰ ਕੀ ਚਰਨੀ ਲਾਏ। ਗੁਰੂ ਸਾਹਿਬ ਮਹਾਰਾਜ ਦੀ ਐਡੀ ਰਹਿਮਤ ਹੋਈ, ਐਡੀ ਬਖਸ਼ਿਸ਼ ਹੋਈ ਤੇ ਉਹ ਰਹਿਮਤ ਹੋਈ ਤੇ ਉਸ ਸ਼ਬਦ ਦੇ ਵਿੱਚ ਪੰਕਤੀ ਆਈ ਜਿਹਦੇ ਵਿੱਚ ਸਾਰਿਆਂ ਨੇ ਤਸੱਲੀ ਹੋ ਗਈ ਤੇ ਫਿਰ ਉਹਨੂੰ ਦੱਸਿਆ ਵੀ ਇਹਦੇ ਤੋਂ ਅਰਥ ਕਰਕੇ ਦਿਖਾ। ਉਸ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਗਲ ਨਾਲ ਲਾਇਆ ਤੇ ਉਹ ਪੰਕਤੀ ਹੈ, ਗੁਣਹੀਨ ਹਮ ਅਪਰਾਧੀ ਭਾਈ, ਗੁਣਹੀਨ ਹਮ ਅਪਰਾਧੀ ਭਾਈ, ਪੂਰੇ ਸਤਿਗੁਰ ਲਏ ਰਲਾਏ। ਵੀ ਗੁਰੂ ਨੇ ਸਾਨੂੰ ਆਪਣੇ ਨਾਲ ਰਲਾ ਲਿਆ ਹੈ, ਤੂੰ ਕੌਣ ਹੁੰਦਾ ਵੀ ਸਾਨੂੰ ਅਲੱਗ ਕਰਨ ਵਾਲਾ? ਵੀ ਗੁਰੂ ਨੇ ਰਲਾ ਲਿਆ, ਸਾਨੂੰ ਆਪਣੇ ਨਾਲ ਮਿਲਾ ਲਿਆ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਬੋਲ ਰਹੇ। ਫਿਰ ਸਮਾਂ ਆਇਆ ਉੱਨੀ ਸੌ ਵੀਹ ਦਾ ਜਿਹੜਾ ਨਨਕਾਣਾ ਸਾਹਿਬ ਦਾ ਜਿਸ ਵੇਲੇ ਸਾਕਾ ਹੋਇਆ, ਉਸ ਤੋਂ ਪਹਿਲਾਂ ਭਾਈ ਲਛਮਣ ਸਿੰਘ ਜੀ ਜਿਹੜੇ ਮੁਖੀਆ ਸਨ, ਜਿਸ ਵੇਲੇ ਘਰੋਂ ਚੱਲੇ ਸੀ ਤੇ ਉਹਨਾਂ ਨੇ ਅਰਦਾਸ ਕੀਤੀ। ਘਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ।
ਤੇ ਗੁਰੂ ਸਾਹਿਬ ਮਹਾਰਾਜ ਤੁਸੀਂ ਸਾਨੂੰ ਤਾਕਤ ਦਿਓ। ਆਪ ਜੀ ਦਾ ਜਨਮ ਸਥਾਨ ਨਨਕਾਣਾ ਸਾਹਿਬ, ਜਿਹੜੇ ਇਹ ਜਰਵਾਣੇ ਜਿਹੜੇ ਮਸੰਦ ਹਨ, ਇਹ ਕਬਜ਼ਾ ਕਰਕੇ ਬੈਠੇ ਆ, ਤੁਸੀਂ ਹੁਕਮਨਾਮਾ ਬਖਸ਼ੋ, ਸਾਨੂੰ ਆਗਿਆ ਬਖਸ਼ਿਸ਼ ਕਰੋ। ਸ਼ਬਦ ਕਹਿੰਦੇ ਉੱਥੇ ਆਇਆ ਸੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਬਚਾਈ। ਅੰਦਰ ਲਾਲਸਾ ਸੀ ਨਾ ਵੀ ਗੁਰੂ ਦੇ ਘਰ ਨੂੰ ਆਜ਼ਾਦ ਕਰਾਉਣਾ ਹੈ। ਕਾਹਦੇ ਵਾਸਤੇ ਚੱਲੇ ਹੋ? ਦਰਸ਼ਨ ਹਰ ਦੇਖਣ ਕੇ ਤਾਈਂ, ਕਿਰਪਾ ਕਰੇ ਤਾਂ ਸਤਿਗੁਰ ਮੇਲੇ, ਹਰ ਹਰ ਨਾਮ ਧਿਆਈ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਤੇ ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਲక్ష్ਮਣ ਸਿੰਘ ਬੜਾ ਚਾਅ ਚੜਿਆ ਤੈਨੂੰ ਜਾਣ ਦਾ, ਐਦਾਂ ਵੀ ਹੋ ਸਕਦਾ ਵੇ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਸਰੀਰ ਦੇ ਟੁਕੜੇ ਵੀ ਹੋ ਸਕਦੇ ਆ, ਅੱਗ ਵਿੱਚ ਵੀ ਜਲਾਇਆ ਜਾ ਸਕਦਾ। ਕਹਿਣ ਲੱਗਾ ਸਤਿਗੁਰੂ ਮਹਾਰਾਜ ਜੋ ਤੁਹਾਨੂੰ ਚੰਗਾ ਲੱਗਦਾ ਹੋਏਗਾ ਉਹੀ ਜੋ ਤੁਧ ਭਾਵੈ ਸਾਈ ਭਲੀ। ਇਤਿਹਾਸ ਸਾਡੇ ਸਾਹਮਣੇ ਆ। ਫਿਰ ਉਸ ਤੋਂ ਬਾਅਦ ਨਾਲ ਹੀ ਇੱਕ ਪਿੰਡ ਸੀ ਸਾਧ ਸੰਗਤ ਜੀ, ਜਦੋਂ ਲక్ష్ਮਣ ਸਿੰਘ ਦਾ ਧਾਰੋਵਾਲੀ ਪਿੰਡ ਸੀ ਤੇ ਨਾਲੇ ਨਿਜ਼ਾਮਪੁਰ ਪਿੰਡ ਸੀ। ਰਾਤ ਨੂੰ ਸੰਗਤਾਂ ਰੁਕੀਆਂ, ਅੰਮ੍ਰਿਤ ਵੇਲਾ ਹੋਇਆ, ਭਾਈ ਦੇਵਾ ਸਿੰਘ ਦਾ ਘਰ ਸੀ, ਉੱਥੇ ਵੀ ਅਰਦਾਸ ਕੀਤੀ, ਉੱਥੇ ਵੀ ਇਹੀ ਹੁਕਮਨਾਮਾ ਆਇਆ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਤਸੱਲੀ ਹੋ ਗਈ ਵੀ ਹੁਣ ਗੁਰੂ ਸਾਹਿਬ ਜੀ ਅਸ਼ੀਰਵਾਦ ਦੇ ਰਹੇ। ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਸ ਤਰ੍ਹਾਂ ਸਿੱਖ ਸ਼ਹੀਦ ਕੀਤੇ ਗਏ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੋਲੀਆਂ ਲੱਗੀਆਂ, ਬਹੁਤ ਕੁਝ ਕੀਤਾ ਗਿਆ। ਪਰ ਜਿਸ ਵੇਲੇ ਹੋਰ ਸਿੰਘ ਸੰਗਤਾਂ ਪਹੁੰਚ ਗਈਆਂ, ਅੰਗਰੇਜ਼ਾਂ ਨੂੰ ਵੀ ਝੁਕਣਾ ਪਿਆ, ਨਰੈਣੂ ਮਹੰਤ ਭੱਜ ਗਿਆ, ਚਾਬੀਆਂ ਦਿੱਤੀਆਂ। ਰਾਗੀ ਭਾਈ ਹੀਰਾ ਸਿੰਘ ਜੀ ਦਰਬਾਰ ਸਾਹਿਬ ਦੇ ਰਾਗੀ ਸਨ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਅੰਦਰ ਜਾ ਕੇ ਜਦੋਂ ਦੇਖਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਗੋਲੀਆਂ ਲੱਗੀਆਂ, ਰੁਮਾਲਾ ਵੀ ਉੱਪਰ ਨਹੀਂ ਸੀ। ਪਰ ਉਹਨਾਂ ਨੇ ਭਾਵਨਾ ਸੀ ਨਾ ਸਿੱਖਾਂ ਦੀ ਵੀ ਗੁਰੂ ਸਾਹਿਬ ਦਾ ਹੁਕਮ ਕੀ ਹੈ। ਉੱਥੇ ਸ਼ਲੋਕ ਸੀ, ਜਿਹੜਾ ਉੱਪਰ ਅੰਗ ਸੀ ਉਹਦੇ ਉੱਪਰ ਸ਼ਲੋਕ ਸੀ, ਜੋ ਲੋੜੀਂਦੇ RAM ਸੇਵਕ ਸੇਈ ਕਾਢਿਆ। ਜਿਹੜੇ ਪ੍ਰਭੂ ਨੂੰ ਲੋੜੀਂਦੇ ਆ ਨਾ, ਉਹੀ ਉਹਦੇ ਸੇਵਕ ਆਖੇ ਜਾਂਦੇ ਆ। ਜੋ ਲੋੜੀਂਦੇ RAM ਸੇਵਕ ਸੇਈ ਕਾਢਿਆ, ਨਾਨਕ ਜਾਣੇ ਸਤ ਸਾਈਂ ਸੰਤ ਨਾ ਬਾਹਰਾ। ਤੇ ਜਿਹੜਾ ਪ੍ਰਭੂ ਆ ਨਾ, ਜਿਹੜਾ ਗੁਰੂ ਆ, ਆਪਣੇ ਸਿੱਖਾਂ ਤੋਂ ਬਾਹਰ ਨਹੀਂ ਹੈ। ਪ੍ਰੋਫੈਸਰ ਜੋਧ ਸਿੰਘ ਨੇ ਅਰਦਾਸ ਕੀਤੀ ਸੀ, ਇੱਕ ਹੁਣ ਵਿੱਚੋਂ ਨਿਕਲ ਕੇ ਬੇਨਤੀ ਕਰ ਰਿਹਾ, ਤੇ ਉਹਨਾਂ ਨੇ ਉੱਪਰ ਚਲੇ ਗਏ, ਉੱਚੀ ਜਗ੍ਹਾ ਤੇ ਖੜੇ ਹੋ ਕੇ ਆਖਿਆ ਸੀ, ਆਓ ਭਾਈ, ਜਿਹੜਾ ਲੋਕਾਂ ਨੂੰ ਸ਼ੱਕ ਆ ਨਾ ਸਾਡੀ ਅਰਦਾਸ ਦੇ ਉੱਪਰ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਇਹ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਆ ਜਾਓ ਦੇਖੋ ਆਹ ਸਿੱਖ ਆਹ ਕੰਮ ਕਰ ਆਪਣੇ ਗੁਰਧਾਮਾਂ ਵਾਸਤੇ। ਸਾਨੂੰ ਕੋਈ ਕੁਛ ਮਰਜ਼ੀ ਕਹਿ ਦੇਵੇ, ਸਾਡੇ ਕਾਰੋਬਾਰ ਵਾਸਤੇ ਜੋ ਮਰਜ਼ੀ ਲੋਕੀ ਕੰਮ ਖਤਮ ਕਰ ਦੇਣ, ਸਾਡਾ ਕਾਰੋਬਾਰ ਵੀ ਖਤਮ ਹੋ ਜਾਏ, ਕੋਈ ਨਾ ਮਰਜ਼ੀ ਦੁਨੀਆ ਦੇ ਲੋਕ ਸਾਨੂੰ ਧੋਖਾ ਦੇ ਦੇਣ, ਅਸੀਂ ਹਰੇਕ ਚੀਜ਼ ਬਰਦਾਸ਼ਤ ਕਰ ਸਕਦੇ ਹਾਂ। ਪਰ ਇਹ ਹੋ ਜਾਏ ਕਿ ਜੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਹਮਲਾ ਕਰ ਦੇਵੇ ਜਾਂ ਗੁਰੂ ਘਰ ਤੇ ਹਮਲਾ ਕਰ ਦੇ, ਸਿੱਖ ਇਹ ਕਦੇ ਬਰਦਾਸ਼ਤ ਨਹੀਂ ਕਰਦਾ ਤੇ ਨਾ ਕਰੇਗਾ, ਨਾ ਕੀਤਾ ਹੈ।
ਫਿਰ ਉੱਨੀ ਸੌ ਚੁਰਾਸੀ ਦੇ ਸਮਾਂ ਆਇਆ, ਕਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਗੁਲਾਮੀ ਦਾ ਅਹਿਸਾਸ ਕਰਾਇਆ ਸਿੱਖਾਂ ਨੂੰ। ਜਿਸ ਦੇਸ਼ ਦੇ ਵਾਸਤੇ ਅੱਸੀ ਪਰਸੈਂਟ ਤੋਂ ਉੱਪਰ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਵੀ ਕਿਤੇ ਨਾ ਕਿਤੇ ਨਾ ਕਿਤੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ। ਅੱਜ ਦੂਸਰੀ ਤਰ੍ਹਾਂ ਕੀਤਾ ਜਾ ਰਿਹਾ ਵੀ ਇਹ ਮਾਰਨ ਦੇ ਨਾਲ ਤਾਂ ਮੁੱਕਣੇ ਨਹੀਂ ਹਨ, ਇਹਨਾਂ ਦੇ ਲੋਕਾਂ ਨੂੰ ਖਰੀਦ ਲਓ। ਬਥੇਰੇ ਪਿੱਠੂ ਘੁੰਮਦੇ ਸਾਡੀ ਕੌਮ ਦੇ ਵਿੱਚ, ਬਥੇਰੇ ਕੁਰਸੀਆਂ ਦੇ ਪਿੱਛੇ ਵਿਕਾਊ ਬੰਦੇ ਘੁੰਮਦੇ ਆ, ਖਰੀਦੇ ਜਾ ਰਹੇ, ਅੱਜ ਵੀ ਖਰੀਦੇ ਜਾ ਰਹੇ। ਉਹਨਾਂ ਦੀ ਭਾਸ਼ਾ ਬੋਲਦੇ ਆ, ਬਹੁਤ ਜ਼ਿਆਦਾ ਬੋਲਦੇ ਆ। ਪਰ ਉਸ ਹਿੰਦੁਸਤਾਨ ਦੀ ਸਰਕਾਰ ਨੇ ਉਸ ਵੇਲੇ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਸੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਮਨਾਉਣ ਆਈਆਂ, ਸ਼ਹੀਦ ਕਰ ਦਿੱਤੇ ਗਏ, ਬੱਚੇ ਸ਼ਹੀਦ ਕਰ ਦਿੱਤੇ ਗਏ। ਜਦੋਂ ਸੇਵਾ ਆਰੰਭ ਹੋਈ, ਹਰੇਕ ਸਿੱਖ ਦੀ ਅੱਖ ਦੇ ਵਿੱਚ ਹੰਝੂ ਸਨ, ਹਰੇਕ ਸਿੱਖ ਰੋ ਰਿਹਾ ਸੀ ਤੇ ਅਰਦਾਸ ਕਰ ਰਹੇ ਗੁਰੂ ਪਾਤਸ਼ਾਹ ਮਹਾਰਾਜ ਕਿ ਇਹਨਾਂ ਜਰਵਾਣਿਆਂ ਨੂੰ ਸਜ਼ਾ ਨਹੀਂ ਮਿਲੇਗੀ। ਅੱਜ ਵੀ ਇਤਿਹਾਸ ਹੈ ਦਰਬਾਰ ਸਾਹਿਬ ਦਾ, ਅੱਜ ਗੂਗਲ ਤੇ ਵੀ ਤੁਸੀਂ ਸਰਚ ਕਰਕੇ ਦੇਖ ਲਓ, ਜਿੱਦਣ ਸੇਵਾ ਆਰੰਭ ਹੋਈ ਸੀ ਉਦਣ ਗੁਰੂ ਗ੍ਰੰਥ ਸਾਹਿਬ ਜੀ ਨੇ ਹੁਕਮਨਾਮਾ ਦਿੱਤਾ ਸੀ ਅੰਮ੍ਰਿਤ ਵੇਲੇ, ਕਹਿੰਦੇ ਸਿੱਖੋ ਫਿਕਰ ਨਾ ਕਰੋ, ਕਿਸ ਹਉ ਜਾਚੀ ਕਿਸ ਅਰਾਧੀ ਸਭ ਕੋ ਕੀਤਾ ਹੋਸੀ, ਜੋ ਜੋ ਦੀਸੇ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਇੱਕ ਦਿਨ ਆਏਗਾ ਉਹ ਮਿੱਟੀ ਵਿੱਚ ਰੁਲ ਜਾਣਗੇ ਜਿਹੜੇ ਗੁਰੂ ਦੇ ਘਰ ਨਾਲ ਮੱਥਾ ਲਾਉਂਦੇ। ਫਿਰ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦਾ ਦਿਨ ਆਇਆ ਜਿੱਦਣ ਉਸ ਪਾਪਣ ਨੂੰ ਸਜ਼ਾ ਦਿੱਤੀ ਗਈ ਸਿੱਖਾਂ ਦੇ ਵੱਲੋਂ। ਤੁਸੀਂ ਉਹ ਦਸ ਵਜੇ ਦਾ ਟਾਈਮ ਸੀ, ਉਹਨੂੰ ਸਜ਼ਾ ਦਿੱਤੀ। ਅੰਮ੍ਰਿਤ ਵੇਲੇ ਹੁਕਮਨਾਮਾ ਹੁੰਦਾ ਨਾ, ਅੰਮ੍ਰਿਤ ਵੇਲੇ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦਾ ਹੁਕਮਨਾਮਾ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਬੋਲਦੇ ਆ। ਉਦਣ ਅੰਮ੍ਰਿਤ ਵੇਲੇ ਕਹਿ ਸੀ ਗੁਰੂ ਸਾਹਿਬ ਨੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ, ਧੁਰ ਤੋਂ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਓ, ਹਰਨਾਕਸ਼ ਮਾਰ ਪਚਾਇਆ। ਗੁਰੂ ਸਾਹਿਬ ਨੇ ਪਹਿਲਾਂ ਹੀ ਕਿਰਪਾ ਕਰ ਦਿੱਤੀ ਸੀ, ਪਹਿਲਾਂ ਹੀ ਬਖਸ਼ਿਸ਼ ਕਰ ਦਿੱਤੀ। ਸਾਡੀ ਕੌਮ ਖੇਰੂ ਖੇਰੂ ਹੋ ਗਈ। ਨਹੀਂ, ਅੱਜ ਵੀ ਅਸੀਂ ਕਿੱਥੇ ਅਸੀਂ ਮਿਲਦੇ ਪਏ ਹਾਂ। ਜਿੰਨੇ ਤੱਕ ਅਸੀਂ ਇੱਕ ਗ੍ਰੰਥ ਇੱਕ ਪੰਥ ਦੇ ਵਿੱਚ ਇਕੱਤਰ ਨਹੀਂ ਹੁੰਦੇ ਤੇ ਸਾਨੂੰ ਇਹ ਖਤਰੇ ਹਮੇਸ਼ਾ ਮੰਡਰਾਉਂਦੇ ਰਹਿਣਗੇ। ਪਰ ਜਿੱਦਣ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਦੇ ਨਾਲ ਜੁੜਾਂਗੇ, ਦੁਨੀਆ ਦੀ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਕਦੇ ਵੀ ਹਰਾ ਨਹੀਂ ਸਕਦੀ। ਤੇ ਇੱਕ ਕਿਸੇ ਨੇ ਭਾਵਨਾ ਨਾਲ ਅਰਦਾਸ ਕੀਤੀ, ਗੁਰੂ ਸਾਹਿਬ ਨੇ ਹੁਕਮਨਾਮਾ ਬਖਸ਼ਿਆ ਸੀ। ਕਹਿੰਦੇ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਤੇਰੇ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ।
ਕਹਿੰਦੇ ਕਿਹਦੇ ਵਾਸਤੇ ਤੂੰ ਕਰ ਰਿਹਾ? ਸੁੱਤੇ ਪਏ ਹੋ ਕੌਮ ਦੇ ਲੋਕੋ, ਕਿਆ ਤੂੰ ਸੋਇਆ ਜਾਗ ਆਨਾ ਤੈਂ ਜੀਵਨ ਜੱਗ ਸੱਚ ਕਰ ਜਾਣਾ। ਹਮੇਸ਼ਾ ਗੁਰੂ ਗ੍ਰੰਥ ਸਾਹਿਬ ਜੀ ਨੇ ਅਗਵਾਈ ਦਿੱਤੀ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈ, ਬਾਣੀ ਬੋਲਦੀ ਹੈ। ਹੁਣ ਤੁਸੀਂ ਬਾਣੀ ਪੜ੍ਹਦੇ ਹੋ, ਕੋਈ ਵੀ ਬਾਣੀ ਪੜ੍ਹਦਾ, ਕੌਣ ਬੋਲ ਰਿਹਾ ਸਾਡੇ ਅੰਦਰ? ਗੁਰੂ ਹੀ ਬੋਲ ਰਿਹਾ ਨਾ, ਸਤਿਗੁਰੂ ਪਰਮੇਸ਼ਰ ਹੀ ਬੋਲ ਰਿਹਾ। ਗੁਰੂ ਸਾਹਿਬ ਕਹਿੰਦੇ ਬਾਣੀ ਪ੍ਰਭ ਕੀ ਸਭ ਕੋ ਬੋਲੇ, ਸਾਰੇ ਬੋਲਦੇ ਆ। ਕੌਣ ਬੋਲ ਸੋ ਬੋ ਕਿਉਂ ਬਲ ਬੁਲਵਾਈ ਹੋ ਰਿਹਾ, ਸੁਣਾ ਵੀ ਹੋ ਰਿਹਾ, ਸੁਣ ਵੀ ਰਿਹਾ, ਬੁਲਵਾ ਵੀ ਹੋ ਰਿਹਾ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਅੱਖਰ ਜਿਹੜਾ ਬੋਲ ਰਿਹਾ, ਹਾਂ ਸੁਣਨ ਵਾਲਾ ਚਾਹੀਦਾ, ਸਿਦਕ ਤੇ ਭਰੋਸਾ ਚਾਹੀਦਾ। ਤੇ ਉਹ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਦਿਨ ਬਣਾਉਣ ਦਾ ਭਾਵ ਹੀ ਹੁੰਦਾ ਕਿ ਇਹ ਨਹੀਂ ਹੁੰਦਾ ਵੀ ਅਸੀਂ ਵੱਡੇ ਵੱਡੇ ਦੀਵਾਨ ਸਜਾਈਏ, ਲੰਗਰ ਲਾਈਏ। ਇਹਦਾ ਮਤਲਬ ਹੁੰਦਾ ਕਿ ਅਸੀਂ ਅੱਜ ਕੁਛ ਨਾ ਕੁਛ ਉਪਦੇਸ਼ ਕਮਾਈਏ, ਵੀ ਗੁਰੂ ਦੇ ਉਪਦੇਸ਼ ਨੂੰ ਅੱਜ ਸੁਣ ਕੇ ਅੱਜ ਤੋਂ ਇਹ ਕੰਮ ਕਰਨਾ ਸ਼ੁਰੂ ਕਰ ਲਈਏ। ਮੈਂ ਜਿੱਦਾਂ ਕੱਲ੍ਹ ਬੇਨਤੀ ਕੀਤੀ ਸੀ ਵੀ ਜਪਜੀ ਸਾਹਿਬ ਹੈ, ਇੱਕ ਪੌੜੀ ਦੇ ਰੋਜ਼ ਅਰਥ ਪੜ੍ਹਨ ਲੱਗ ਜਾਓ, ਤੁਹਾਨੂੰ ਦੇਖੋ ਕਿੰਨਾ ਆਨੰਦ ਆਏਗਾ। ਬਾਣੀ ਤਾਂ ਉਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਜੁਗੋ ਜੁਗ ਅਟਲ, ਆਪਾਂ ਪੜ੍ਹਦੇ ਹਾਂ ਜੁਗੋ ਜੁਗ ਅਟਲ, ਤੇ ਇਹ ਵੀ ਤੁਸੀਂ ਵਿਸ਼ਵਾਸ ਰੱਖਿਓ ਵੀ ਸਿੱਖ ਵੀ ਜੁਗੋ ਜੁਗ ਅਟਲ ਹੈ, ਕਿਉਂਕਿ ਬਾਣੀ ਜੁਗੋ ਜੁਗ ਅਟਲ ਹੈ ਤੇ ਸਿੱਖ ਵੀ ਜੁਗੋ ਜੁਗ ਅਟਲ। ਜਿੰਨੇ ਤੱਕ ਬਾਣੀ ਹੈ ਸਿੱਖ ਵੀ ਹੈ। ਜੇ ਬਾਣੀ ਜਦੋਂ ਨਹੀਂ ਹੋਏਗੀ ਉਦੋਂ ਸਿੱਖ ਨਹੀਂ ਹੈ। ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਲਦਾ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨੂੰ ਬਖਸ਼ਦੇ ਹਾਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।